बाहोशो हवास में दीवाना ये आज वसीयत करता हूँ, ये दिल ये जान मिले तुमको, मैं तुमसे मोहब्बत करता।
शाम उनका ख्याल आ गया, जिंदगी का सवाल आ गया।
ਬੜੀ ਖੁਸ਼ੀ ਦੀ ਗੱਲ ਹੈ, ਅੱਜ ਏਡੀਸੀ ਸਾਹਿਬ ਤੁਸੀਂ ਇਹ ਮੁਹੰਮਦ ਰਫੀ ਜੀ, ਜਿਨ੍ਹਾਂ ਦਾ ਗਾਇਕੀ 'ਚ ਇੰਡੀਆ 'ਚ ਨਹੀਂ, ਸਾਰੇ ਵਰਲਡ 'ਚ ਨਾਮ ਸੀ, ਅੱਜ ਮੰਚ ਵੱਲੋਂ ਉਹਨਾਂ ਦਾ ਇੱਕ ਸੌ ਇੱਕਵਾਂ ਜਨਮ ਜਿਹੜਾ ਜਨਮ ਦਿਨ ਤੁਸੀਂ ਸੈਲੀਬ੍ਰੇਟ ਕਰ ਰਹੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਉਹਨਾਂ ਦੇ ਜਨਮ ਦਿਨ ਦੀ ਮੁਬਾਰਕਬਾਦ ਦਿੰਦਾ। ਸੋ ਰਫੀ ਜੀ ਦਾ ਨਾਮ ਸੁਣ ਕੇ ਹੀ ਜਿਹੜੇ ਉਹਨਾਂ ਦੇ ਦੀਵਾਨੇ, ਮੈਂ ਸਮਝਦਾ ਉਹਨਾਂ ਤੋਂ ਉੱਪਰ ਸ਼ਾਇਦ ਗਾਇਕੀ 'ਚ, ਕਿਉਂਕਿ ਜਿੱਥੇ ਇਹਨਾਂ ਦਾ ਨਾਮ ਆ ਜਾਂਦਾ ਰਫੀ ਜੀ, ਉੱਥੇ ਕੋਈ ਸ਼ਾਇਦ ਇਸ ਕੱਦ ਦਾ ਇਨਸਾਨ ਜਿਹੜਾ ਪੈਦਾ ਨਹੀਂ ਹੋਇਆ। ਸੋ ਫਿਕਰ ਨਾ ਕਰੋ, ਜੇ ਕੰਮ ਰਹਿ ਜੂਗਾ ਤੇ ਫਿਰ ਸਾਲ ਤੋਂ ਬਾਅਦ ਜੇ ਟਾਈਮ ਆ ਗਿਆ ਤੇ ਫਿਰ ਮੈਂ ਤੁਹਾਨੂੰ ਭਰੋਸਾ ਜ਼ਰੂਰ ਦਵਾ ਕੇ ਜਾਂਦਾ। ਮੈਂ ਕਹਿ ਕੇ ਨਹੀਂ ਚੱਲਿਆ, ਪਰ ਭਰੋਸਾ ਦਵਾ ਕੇ ਚੱਲਿਆ। ਇਹ ਜਿਹੜੀ ਤੁਹਾਡੀ ਜਾਇਜ਼ ਮੰਗ ਹੈ, ਇਹ ਜ਼ਰੂਰੀ ਕੋਸ਼ਿਸ਼ ਕਰਾਂਗੇ ਅਸੀਂ ਪੂਰੀ ਕਰਨ।
सात अजूबे इस दुनिया में, आठवीं अपनी जोड़ी।
सात अजूबे इस दुनिया में, आठवीं अपनी जोड़ी।
हर तोड़ने
से भाई टूटे ना ये धर्मवीर की जोड़ी।
ਮੁਹੰਮਦ ਰਫੀ ਮੰਚ ਅੰਮ੍ਰਿਤਸਰ ਰਜਿਸਟਰਡ ਬੋਡੀ ਹੈ ਜੀ। ਇਹ ਰਫੀ ਸਾਹਿਬ ਦਾ ਦੋ ਦਿਹਾੜੇ ਤੇ ਕੋਸ਼ਿਸ਼ ਹੁੰਦੀ ਕਿ ਹਰ ਸਾਲ ਮਨਾਏ ਜਾਣ। ਇੱਕ ਇਹਨਾਂ ਦੀ ਬਰਥ ਐਨੀਵਰਸਰੀ ਹੈ, ਇੱਕ ਡੈਥ ਐਨੀਵਰਸਰੀ ਹੈ। ਬਰਥ ਐਨੀਵਰਸਰੀ ਤੁਸੀਂ ਅੱਜ ਅਸੀਂ ਜਿਸ ਤਰ੍ਹਾਂ ਮਨਾ ਰਹੇ, ਉਹਨਾਂ ਦੀ ਚੌਵੀ ਦਸੰਬਰ ਦੀ ਆ। ਸੇ ਸਾਡੇ ਵਾਸਤੇ ਮਾਣ ਦੀ ਗੱਲ ਇਸ ਇਸ ਲਈ ਵੀ ਹੈਗੀ ਆ ਕਿ ਅੰਮ੍ਰਿਤਸਰ ਨੂੰ ਇਹ ਬਿਲੋਂਗ ਕਰਦੇ ਸੀ ਰਫੀ ਸਾਹਿਬ। ਇੱਥੇ ਕੋਟਲਾ ਸੁਲਤਾਨ ਸਿੰਘ ਪਿੰਡ ਆ, ਤੁਹਾਨੂੰ ਪਤਾ ਮਜੀਠਾ ਦੇ ਵਿੱਚ ਆ, ਡਿਸਟ੍ਰਿਕਟ ਅੰਮ੍ਰਿਤਸਰ ਦੇ ਸੀ ਹੈਗੇ। ਇਸ ਲਈ ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ ਕਿਉਂਕਿ ਇਹ ਸ਼ਖਸੀਅਤ ਦੁਨੀਆ ਨੂੰ ਬਿਲੋਂਗ ਕਰਦੀ ਸੀ। ਇਹ ਵੌਇਸ ਆਫ ਗੋਡ ਇਹਨਾਂ ਨੂੰ ਕਿਹਾ ਗਿਆ, ਮਿਲੇਨੀਅਮ ਸਿੰਗਰ ਦਾ ਖਿਤਾਬ ਦਿੱਤਾ ਗਿਆ ਸੀ ਔਰ ਪਦਮ ਸ਼੍ਰੀ ਵੀ ਸੀ ਤੇ ਨੈਸ਼ਨਲ ਅਵਾਰਡ ਵੀ ਜਿੱਤੇ, ਫਿਲਮ ਫੇਅਰ ਅਵਾਰਡ ਵੀ। ਮੈਂ ਗਿਣਤੀ ਕਰਨ ਲੱਗਾ ਤੇ ਮੁੱਕ ਜਾਣੇ ਆ, ਵਾ ਮਤਲਬ ਨਾਮ ਮੇਰੇ ਕੋਲ ਮੁੱਕ ਜਾਣੇ ਆ, ਬਹੁਤ ਜ਼ਿਆਦਾ ਅਵਾਰਡ ਜਿੱਤੇ ਦੇ ਸੀ। ਅੱਜ ਉਸ ਦੇ ਵਿੱਚ ਮੈਂ ਸਾਡੇ ਇੱਥੇ ਸਾਬਕਾ ਡਿਪਟੀ ਸੀ ਐਮ ਆਏ ਸੀ ਬਤੌਰ ਮੁੱਖ ਮਹਿਮਾਨ ਔਰ ਉਹ ਬੜਾ ਆਪ ਖੁਦ ਇਸ ਪ੍ਰੋਗਰਾਮ ਦਾ ਨੂੰ ਇੰਜੋਏ ਕਰਕੇ ਗਏ ਆ ਔਰ ਉਹਨਾਂ ਨੇ ਅਨਾਉਂਸ ਕੀਤਾ, ਕਿਉਂਕਿ ਮੁਹੰਮਦ ਰਫੀ ਮੰਚ ਔਰ ਸਾਰੇ ਕਲਾਕਾਰਾਂ ਦੀ ਬਹੁਤ ਲੌਂਗ ਪੈਂਡਿੰਗ ਡਿਮਾਂਡ ਸੀ ਇੱਕ ਹੈਗੀ ਕਿ ਇੱਥੇ ਮੁਹੰਮਦ ਰਫੀ ਸਾਹਿਬ ਦੀ ਜਿਹੜੀ ਅਕੈਡਮੀ ਇੱਕ ਐਸਟੈਬਲਿਸ਼ ਕੀਤੀ ਜਾਏ, ਤਾਂ ਕਿ ਜਿਹੜੇ ਆ ਪੁਰਾਣੇ ਜਾਂ ਨਵੇਂ ਕਲਾਕਾਰ ਆ, ਉਹਨਾਂ ਨੂੰ ਜੋ ਉੱਥੇ ਆਨੰਦ ਮਾਣਨਗੇ, ਜੋ ਸੁੱਖ ਮਾਣਨਗੇ ਔਰ ਬੜਾ ਕੁਝ ਸਿੱਖਣ ਨੂੰ ਮਿਲੇਗਾ। ਸੋ ਉਹਨਾਂ ਨੇ ਭਰੋਸਾ ਦਿਵਾਇਆ ਵਾ ਕਿ ਸਰਕਾਰ ਆਉਂਦੇ ਮੁਹੰਮਦ ਰਫੀ ਅਕੈਡਮੀ ਜਿਹੜੀ ਆ ਉਹ ਇੱਥੇ ਅੰਮ੍ਰਿਤਸਰ ਦੇ ਵਿੱਚ ਬਣਾਈ ਜਾਵੇ।
ओ आज मौसम बड़ा बेईमान है, बड़ा बेईमान है आज मौसम।
ओ मेरी महबूबा, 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 तुझे जाना है तो जा, तेरी मर्जी, मेरा
अपनी आंखों में बसा कर कोई इकरार।
यमला पगला दीवाना हो रब्बा, इतनी सी बात न जाना के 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 ओ मैनू प्यार करदी है।
मेरी चोर, ओ मेरी गोर, मैं तो हूँ तुम्हारा, होता है प्यार बस एक बार, होता नहीं दोबारा।
ਬੜੀ ਖੁਸ਼ੀ ਦੀ ਗੱਲ ਆ, ਅੱਜ ਮੁਹੰਮਦ ਰਫੀ ਸਾਹਿਬ ਦਾ ਬਰਥਡੇ ਆ ਔਰ ਇਹ ਉਹ ਸ਼ਖਸੀਅਤ ਨੇ ਜਿਨ੍ਹਾਂ ਨੂੰ ਮਿਲੇਨੀਅਮ ਸਟਾਰ ਦਾ ਖਿਤਾਬ ਮਿਲਿਆ ਗਿਆ। ਮਿਲੇਨੀਅਮ ਸਟਾਰ ਜਦੋਂ ਦੀ ਇੰਡਸਟਰੀ ਸ਼ੁਰੂ ਹੋਈ ਹੈ, ਸਿਰਫ ਦੋ ਆ, ਇੱਕ ਅਮਿਤਾਭ ਬੱਚਨ ਸਾਹਿਬ ਤੇ ਇੱਕ ਰਫੀ ਸਾਹਿਬ। ਦੋਨਾਂ ਨੂੰ ਇਹ ਅਵਾਰਡ ਨਾਲ ਸਨਮਾਨਿਤ ਹੋਏ ਹੈ ਮਿਲੇਨੀਅਮ ਸਟਾਰ। ਔਰ ਸਿੰਗਿੰਗ ਦੇ ਦਾਇਰੇ ਦੇ ਵਿੱਚ ਮੁਹੰਮਦ ਰਫੀ ਸਾਹਿਬ ਤੋਂ ਉੱਚਾ ਕੋਈ ਵੀ ਨਹੀਂ ਹੈ। ਸਾਰੇ ਜਿੰਨੇ ਬਾਕੀ ਸਿੰਗਰ ਵੀ ਹੈ ਨਾ, ਉਹ ਕੋਈ ਸੈਕਿੰਡ ਥਰਡ ਲਾਈਨ ਦੇ ਵਿੱਚ ਹੈ, ਪਰ ਰਫੀ ਸਾਹਿਬ ਨੰਬਰ ਵਨ 'ਤੇ ਆ ਔਰ ਨੰਬਰ ਵਨ 'ਤੇ ਅੱਜ ਦੀ ਡੇਟ ਤੱਕ ਵੀ ਰਹੇ ਨੇ, ਜਿਨ੍ਹਾਂ ਨੇ ਸਾਰਿਆਂ ਨੇ ਬੜੇ ਬਾਖੂਬੀ ਬਹੁਤ ਵਧੀਆ ਹਰ ਕੈਟਾਗਰੀ ਦੇ ਗਾਣੇ ਗਾਏ ਗਏ ਔਰ ਉਹਦੇ ਨਾਲ ਸਾਰੇ ਜਿਨ੍ਹਾਂ ਨੇ ਬੜਾ ਅੱਛੀ ਤਰ੍ਹਾਂ ਨਾਲ ਕੇਕ ਕੱਟ ਕੇ ਅਤੇ ਬੜੇ ਵਧੀਆ ਢੰਗ ਨਾਲ ਸੈਲੀਬ੍ਰੇਟ ਕੀਤਾ। ਮੈਂ ਜਿੰਨੇ ਵੀ ਇੱਥੇ ਜੀਅ ਆਏ ਆ, ਜਿੰਨੇ ਵੀ ਸਿੰਗਰ ਆਏ ਆ, ਮੈਂ ਉਹਨਾਂ ਦਾ ਤਹਿ ਦਿਲੋਂ ਹਾਰਦਿਕ ਧੰਨਵਾਦ ਕਰਨਾ। ਇਸ ਤਰ੍ਹਾਂ ਹੀ ਹਰ ਫੰਕਸ਼ਨ 'ਚ ਆਇਆ ਕਰਨ, ਇਸ ਤਰ੍ਹਾਂ ਉਮੰਗ, ਇਸ ਤਰ੍ਹਾਂ ਦੀ ਸਾਰੀ ਐਕਟੀਵਿਟੀ ਹਰ ਫੰਕਸ਼ਨ 'ਤੇ।
तेरी गलियों
मेरा रखेंगे कदम आज के बाद।
न जा कहीं अब न जा दिल के सिवा।
जा तेरी याद आई, ओ बालम हर जा। अगर तुम भुला न दोगे, सपने ये सच ही होंगे, हम तुम जुदा न हो।
ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ, ਰਫੀ ਸਾਹਿਬ ਵਰਗੇ ਕਲਾਕਾਰ ਜਿਹੜੇ ਕਿ ਵਨਸ ਇਨ ਏ ਲਾਈਫ ਟਾਈਮ ਆਉਂਦੇ ਨੇ ਸਮਾਜ ਦੇ ਅੰਦਰ, ਉਹਨਾਂ ਦੀ ਬਹੁਤ ਵੱਡੀ ਦੇਣ ਹੈ। ਸੰਗੀਤ ਜਿਹੜਾ ਹੈ ਰੂਹ ਦੀ ਖੁਰਾਕ ਹੈ ਔਰ ਉਹ ਜਦੋਂ ਵੀ ਤੁਸੀਂ ਉਹਨਾਂ ਦਾ ਸੰਗੀਤ ਸੁਣਦੇ ਹੋ, ਤੁਹਾਡੀ ਰੂਹ ਤੱਕ ਉਹ ਟੱਚ ਕਰਕੇ ਜਾਂਦਾ ਹੈ। ਅੱਜ ਬਹੁਤ ਸਾਰੇ ਸਿੰਗਰ ਇੱਥੇ ਜਿਨ੍ਹਾਂ ਨੇ ਰਫੀ ਸਾਹਿਬ ਨੂੰ ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਗਾਏ ਹੋਏ ਗੀਤ ਗਾਏ ਤੇ ਬਹੁਤ ਹੀ ਰੂਹ ਨੂੰ ਸਕੂਨ ਮਿਲਿਆ। ਐਸੇ ਪ੍ਰੋਗਰਾਮ ਜਿਹੜੇ ਨੇ ਸਮਾਜ ਦੇ ਅੰਦਰ ਸਮਰਸਤਾ ਲਈ, ਮਾਨਸਿਕ ਸ਼ਾਂਤੀ ਲਈ ਔਰ ਬਹੁਤ ਹੀ ਅੱਛੇ ਨੇ ਔਰ ਐਸੇ ਹੁੰਦੇ ਰਹਿਣੇ ਚਾਹੀਦੇ ਨੇ। ਔਰ ਰਫੀ ਸਾਹਿਬ ਨੂੰ ਯਾਦ ਕਰਨਾ, ਇੱਕ ਉਹਨਾਂ ਨੂੰ ਅਕੀਦਾ ਪੇਸ਼ ਕਰਨਾ ਆਪਣਾ ਬਹੁਤ ਹੀ ਚੰਗੀ ਗੱਲ ਹੈ। ਮੈਂ ਰਫੀ ਸਾਹਿਬ ਦੀ ਜਿਹੜੀ ਰਜਿਸਟਰਡ ਸੁਸਾਇਟੀ ਬਣੀ ਹੈ ਉਹਨਾਂ ਦਾ ਔਰ ਰਕੇਸ਼ ਉਲਫਤ ਜੀ ਦਾ, ਏ ਡੀ ਸੀ ਰਿਟਾਇਰਡ ਨੇ ਜਿਹੜੇ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰ
Our guest of honor.
ਪਾਰਸ਼ਦ ਪੱਲੂ ਜੀ ਨੂੰ ਸਨਮਾਨਿਤ ਕਰ ਰਹੇ ਨੇ ਅੱਜ ਦੇ ਸਾਡੇ ਚੀਫ ਗੈਸਟ ਓਮ ਪ੍ਰਕਾਸ਼ ਸੋਨੀ ਜੀ। ਹੁਣ ਅਸੀਂ ਮੰਚ ਤੇ ਦਾਰਾ ਜੀ ਨੂੰ ਆਨਰ ਕਰਨ ਜਾ ਰਹੇ ਹਾਂ।
ਲਓ ਜੀ, ਡੈਡੀ ਨਹੀਂ ਆਏ?
ਚੌਧਰੀ ਸਰ।
ਚੌਧਰੀ ਸਰ, ਉਹਨਾਂ ਦਾ ਸਨਮਾਨ। ਅੱਜ ਦੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ, ਜਿੱਥੇ ਪ੍ਰੋਗਰਾਮ ਹੋ ਰਿਹਾ, ਪ੍ਰਭਾਕਰ ਸਰ ਨੇ ਸਾਨੂੰ ਇਸ ਮੰਚ ਨੂੰ ਮੁਹੱਈਆ ਕਰਵਾਇਆ। ਦਾ ਫਨਕਾਰ, ਕਲਾਕਾਰ, ਜਿਨ੍ਹਾਂ ਨੇ ਮੁਹੰਮਦ ਰਫੀ ਸਾਹਿਬ ਦੀ ਭਗਤੀ ਕੀਤੀ ਹੈ, ਉਹਨਾਂ ਸੋਨੀ ਜੀ, ਉਹਨਾਂ ਦਾ ਸਨਮਾਨ ਸਾਡੇ ਅੱਜ ਦੇ ਇਸ ਪ੍ਰੋਗਰਾਮ ਦਾ, ਉਹਨਾਂ ਦਾ ਆਣਾ, ਜੀ ਆਇਆਂ ਨੂੰ। ਤੋ it's a love of token, ਇੱਕ ਮੋਮੈਂਟ।
अर्जुन जी को सम्मानित की मिट्टी के प्रबंधकीय टीम और एडी कमाल के गाते हैं, बहुत सुरीली। और हमारे स्कूल की परविंदर जी,
ਪ੍ਰਿੰਸੀਪਲ ਰਵਿੰਦਰ।
तो जतिन जी हर वक्त भट्टी आ भी जाए। देव जी से गुजारिश है, और राहत आप ही आइए बेटा, राहत आप ही।
ਤੁਸੀਂ ਤੇ
सविंदर सबसे वेरी गुड, ये हमारा होनहार बच्चा है। को फिल्मी स्टार दुनिया के मालिक हैं, हर एक्टर इनकी फिल्म के बीच ही रहते हैं सभी। को स्पेशल गेस्ट ऑनर्स अवार्ड से सम्मानित किया जा रहा है। हमारे चेयर चेयरमैन साहब और स्कूल के प्रिंसिपल साहब, ये आज का खुशियों का दिन मोहम्मद थोड़ा कोई खिंचो खिंचो सर, बहुत अच्छे सर, ये उनकी भावना है सभी की, सर को सम्मानित किया। सम्मान समारोह हमारे दीदी जी को, हमारे चेयरमैन साहब मोहम्मद रफ़ी मंच जी को
ਉਧਰ ਆ ਜਾਓ ਮੈਡਮ, ਤੁਸੀਂ ਆ ਜਾਓ, ਤੁਸੀਂ
ਮੰਮੀ ਅੱਗੇ
ਆ ਜਾਓ ਥੋੜਾ ਜਿਹਾ।
अवार्ड से सम्मानित कर रहे हैं मोहम्मद रफ़ी साहब।